ਤੇ ਚੱਕੋ ਤੁਸੀਂ ਮੌਸਮ ਚੈੱਕ ਕਰੋ। ਓਏ ਹੋਏ ਹੋਏ ਹੋਏ, ਬੱਲਾ ਬੱਲਾ ਬੱਲਾ। ਬਿਮਾਰ ਜੇ ਬੁਖਾਰ ਚੜਿਆ, ਫੇਰ ਦੇਖ ਤੂੰ ਕਿਵੇਂ ਚਾੜੇ ਪੈਂਦੇ, ਫੇਰ ਦੇਖ ਤੂੰ ਕਿੱਦਾਂ ਚਾੜੇ। ਰਾਤ ਨੂੰ ਰੋਜ਼ ਸੌਣ ਲੱਗਿਆ ਬਾਬਾ ਜੀ ਨੂੰ ਕਹਿ ਕੇ ਸੌਣਾ, ਬਾਬਾ ਜੀ ਕਿ ਅਸੀਂ ਬਹੁਤ ਜ਼ਿਆਦਾ ਅਮੀਰ ਹੋ ਜਾਈਏ, ਠੀਕ ਹੈ?
ਨਾਲੇ ਫੇਰ ਅਸੀਂ ਵੈਨ ਵਾਲੀ
ਹਾਂ, ਵੈਨਿਟੀ ਵੈਨ ਲਈਏ ਅਸੀਂ।
ਆ ਵੈਨ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਇੰਨਾ ਹਨੇਰਾ ਕਿਉਂ ਆ, ਤੇ ਦੁਪਹਿਰ ਦੇ ਵੱਜੇ ਨੇ 4, 4:15, 4:30 ਹੀ ਲਾ ਲਓ, ਤੇ ਦੁਪਹਿਰ ਦੇ 4:30 ਵੱਜੇ ਨੇ ਤੇ ਘੁੱਪ ਹਨੇਰਾ ਹੋਇਆ ਪਿਆ। ਉਹਦਾ ਕਾਰਨ ਇਹ ਹੈ ਵੀ ਬਾਹਰ ਬਹੁਤ ਜ਼ਿਆਦਾ ਤੂਫਾਨ ਆਇਆ ਪਿਆ, ਹਨੇਰੀ ਆਈ ਪਈ ਹੈ। ਆਹ ਦੇਖੋ, ਓ ਹੋ ਹੋ ਹੋ, ਕਿਆ ਬਾਤ ਹੈ। ਹੁਣ ਮੈਂ ਤੁਹਾਨੂੰ ਨਾ ਉੱਪਰ ਜਾ ਕੇ ਦਿਖਾਨਾ ਮਾੜਾ ਜਿਹਾ।
ਉੱਪਰ ਨਿਆਣੇ ਗਏ ਨੇ, ਵੇਖ ਜਰਾ ਕੁ।
ਉੱਪਰ ਜਾਣਾ ਤੇ ਇੱਧਰ
ਉਹ ਨੰਨਾ ਵੇ ਉੱਪਰ ਗਿਆ ਕਦੋਂ ਦਾ।
ਮੰਮੀ ਹਨੇਰੇ 'ਚ ਪਏ, ਇੱਧਰ ਵੇਖਦੇ ਪਏ ਨੇ ਵੀਡੀਓ ਤੇ ਇੱਧਰ ਸੌਂ ਕੇ ਉੱਠ। ਚਲੋ ਜੀ, ਆਪਾਂ ਚੱਲੀਏ ਉੱਪਰ ਛੱਤ ਤੇ। ਓ ਹੋ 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 ਹੋ, ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਈ ਬੂਨੀ, ਆ ਗਈ ਨੰਨੂ। ਓਏ ਹੋਏ, ਵੀ ਆ ਗਿਆ, ਬੱਲੇ ਬੱਲੇ ਬੱਲੇ, ਵਾਹ ਜੀ ਵਾਹ। ਦੇਖੋ ਇਹਨੇ ਆਇਆ ਨਜ਼ਾਰਾ ਨਜ਼ਾਰਾ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਤਕੜਾ ਮੌਸਮ ਹੋ ਗਿਆ, ਬਹੁਤ ਤਕੜਾ। ਓ ਹੋ ਹੋ, ਵਾਹ ਜੀ ਵਾਹ, ਮੀਂਹ ਵੀ ਆ ਗਿਆ। ਮੈਂ ਤਾਂ ਕਹਿੰਦਾ ਰੱਜ ਕੇ ਪਵੇ ਮੀਂਹ, ਰੱਜ ਕੇ। ਲੈ ਇੱਧਰ ਤੁਸੀਂ ਖੇਡ ਦੇਖ ਲਓ, ਖੇਡੋ ਖੇਡੋ, ਬਸ ਸੱਟ ਨਾ ਖਾ ਲਿਓ।
ਨਹੀਂ ਹਾਂ।
ਨੰਨੂ ਤੂੰ ਨੰਗੇ ਪੈਰੀ, ਤੇਰੇ ਨਾ ਐ ਲੱਗ ਜਾਣਾ, ਐ ਲੱਗ ਜਾਣਾ ਤੇਰੇ।
ਕੀ ਲੱਗੇਗੀ? ਮੈਂ ਪਾਈਆਂ।
ਚੱਪਲਾਂ ਪਾਇਆ ਕਰ ਬੇਟਾ।
ਤੂੰ ਮੈਨੂੰ ਲੱਗੇਗੀ।
ਲੈ
ਮੈਂ ਤੈਨੂੰ ਮਾਰ
ਤੇ ਮੈਂ ਤੇ ਅੱਜ ਮੀਂਹ ਦਾ ਮੂੰਹ ਬੜੇ ਦਿਨਾਂ ਬਾਅਦ ਦੇਖਣ ਲੱਗਾ ਬਈ ਅੱਜ ਮੀਂਹ ਦੇ ਵਿੱਚ ਆਹਾ ਕਣੀਆਂ ਪੈ ਰਹੀਆਂ, ਪਰ ਮੈਨੂੰ ਥੱਲੇ ਹੀ ਜਾਣਾ ਪੈਣਾ ਕਿਉਂਕਿ ਮੈਂ ਭਿੱਜਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਨਹਾ ਧੋ ਲਿਆ, ਸਿਰ ਸੁਰ ਧੋ ਲਿਆ, ਤੇ ਤਾਂ ਕਰਕੇ ਮੈਂ ਭਿੱਜਣਾ ਨਹੀਂ ਚਾਹੁੰਦਾ। ਤੇ ਇਹ ਉੱਪਰ ਦੇਖੋ ਤੁਸੀਂ ਸਾਡੇ ਨਾ ਇੱਥੇ ਆਹ ਜਿਹੜਾ ਮਾਉਂਟੀ ਹੈ, ਇਹਦੇ ਉੱਤੇ ਕਿੰਨਾ ਕਬਾੜ ਪਿਆ ਹੋਇਆ, ਖਾਸ ਕਰਕੇ ਆਹ ਇੱਟਾਂ। ਇੱਟਾਂ ਇਸ ਕਰਕੇ ਰੱਖੀਆਂ ਹੋਈਆਂ ਬਈ ਇਹ ਉੱਡੇ ਨਾ। ਵੈਸੇ ਤਾਂ ਇਹਨੇ ਕੀ ਉੱਡਣਾ, ਬਹੁਤ ਹੈਵੀ ਹੈ ਇਹ, ਪਰ ਪਤਾ ਨਹੀਂ ਹੁੰਦਾ ਕਈ ਵਾਰੀ ਹਨੇਰੀ ਪਿੱਛੇ ਜੇ ਬਹੁਤ ਤਗੜੀ ਆਈ ਸੀ ਤੇ ਤਾਂ ਕਰਕੇ ਬਹੁਤ ਸਾਰੀਆਂ ਇੱਟਾਂ ਤੇ ਸਮਾਨ ਸਮੂਨ ਜਿਹੜਾ ਫਾਲਤੂ ਦਾ ਇਹ 'ਚ ਰੱਖਿਆ ਹੋਇਆ। ਤੇ ਚੱਕੋ ਤੁਸੀਂ ਮੌਸਮ ਚੈੱਕ ਕਰੋ। ਓਏ ਹੋਏ ਹੋਏ ਹੋਏ, ਬੱਲਾ ਬੱਲਾ ਬੱਲਾ, ਆਹਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਓਏ ਹੋਏ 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 ਹੋਏ, ਵਾਹ ਜੀ,
ਓ ਬਾਬਾ, ਸ਼ੁਕਰ ਹੈ ਬਾਬਾ ਜੀ ਦਾ।
ਕੀ ਹੋ ਗਿਆ?
ਮਜ਼ਾ ਆ ਰਿਹਾ। ਹੁਣੀ ਡਿੱਗਣ ਲੱਗੀ ਸੀ।
ਮਜ਼ਾ ਆ ਰਿਹਾ? ਓ ਯਾਰ ਬਾਬੂ ਸੱਟ ਨਾ ਬਸ ਖਾ ਲਈ, ਹੋਰ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਖੇਡ, ਸੱਟ ਨਾ ਲਵਾ ਲਈ ਬਸ।
ਤੇ ਹੁਣ ਭੁੱਖ ਬਹੁਤ ਜ਼ਿਆਦਾ ਲੱਗੀ ਹੈ, ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਣਾ ਸ਼ਾਇਦ। ਤੇ ਭੁੱਖ ਲੱਗੀ ਹੈ, ਕੁਝ ਬਣਵਾ ਕੇ ਖਾਂਦੇ ਆ। ਮਨਪ੍ਰੀਤ ਹੁਣੀ ਉੱਠ ਚੁੱਕੀਆਂ ਨੇ। ਹਵਾ ਚੱਲੀ ਠੰਡੀ ਠੰਡੀ,
ਉੱਥੇ ਜ਼ਿਆਦਾ ਬਾਰਿਸ਼ ਆ ਰਹੀ ਹੈ।
ਵਧੀਆ ਮੌਸਮ, ਬਹੁਤ ਤੇਜ਼ ਹਵਾ ਚੱਲ ਰਹੀ ਹੈ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਯਾਰ ਇੰਨੀਆਂ ਤੇਜ਼ ਬੂੰਦਾਂ ਡਿੱਗ ਰਹੀਆਂ ਨੇ।
ਮੀਂਹ ਤੇਜ਼ ਆ ਗਿਆ, ਹੁਣ ਥੱਲੇ ਹੀ ਚੱਲੀਏ ਆਪਾਂ। ਹਨੇਰਾ ਹੋਇਆ ਪਿਆ, ਲਾਈਟਾਂ ਲੂਟਾਂ ਜਗਾ ਲਓ ਕਿ ਲਾਈਟ ਚਲੀ ਗਈ ਹੈ?
ਹੈਂ?
ਲਾਈਟ ਚਲੀ ਗਈ? ਲਾਈਟ ਚਲੀ ਗਈ ਹੈ ਯਾਰ,
ਲੈਟ ਚਲੀ ਗਈ। ਹਾਂ, ਲੈਟ ਚਲੀ। ਇਹ ਲੈਟ ਜਗ ਜੇ, ਉਹ ਨਹੀਂ ਜਗਣੀ।
ਹੈ ਨਹੀਂ ਜਗਣੀ।
ਇਹ ਜਗੇਗੀ।
ਇਨਵਰਟਰ ਵਾਲੀ ਹੈ। ਹਾਂ, ਇਹ ਜਾਗੀ। ਹੁਣ ਖਿਲਾ ਦੋ, ਕੀ ਖਿਲਾਣਾ? ਓ ਮੈਂ ਤਾਂ ਸੋਚਿਆ ਸੀ ਕੁਝ ਖਾਣ ਨੂੰ ਮੰਗਾਇਆ, ਉਹ ਕੁਝ ਖਾ ਮੇਰਾ ਬਣਾਇਆ ਸੱਚ।
ਚਾਹ।
ਵਾਹ
ਭੁੱਖ ਲੱਗੀ ਸੀਗੀ, ਮੈਂ ਕਿਹਾ ਮੈਗੀ ਮੂਗੀ ਬਣਾਈ ਹੈ, ਪਰ ਚੱਕ ਕੇ ਇਹਨਾਂ ਨੇ ਬਿਸਕੁਟ ਮੰਗਾ ਲਏ ਨੇ,
ਕੀ ਬਣਾ ਲਿਆ ਤੇ ਫਿਰ ਮੈਂ
ਯਾਰ, ਦੇ ਦੋ ਜਲਦੀ ਜਲਦੀ ਦੇ ਦੋ।
ਭੁਜੀਆ ਮੰਗਾ ਲਿਆ ਚਾਹ ਦੇ ਨਾਲ। ਮੰਮੀ ਯਾਰ ਭੁੱਖ ਲੱਗੀ ਬਹੁਤ ਜ਼ਿਆਦਾ, ਚਾਹ ਨਾਲ ਤਾਂ ਬਣਨਾ ਹੀ ਕੱਖ ਨਹੀਂ, ਮੈਗੀ ਮੰਗਾ ਕੇ ਬਣਵਾ ਦੇਣੀ ਸੀਗੀ।
ਇਹ ਫੇਰ ਹੁਣ ਲੈ।
ਹੈਂ,
ਮਨਪ੍ਰੀਤ ਨੂੰ ਪਤਾ ਮੈਗੀ ਬਣਾ ਲੈਂਦੀ, ਮੈਨੂੰ ਕੀ ਪਤਾ ਸੀ ਮੈਗੀ ਬਣਾ ਲੈਂਦੀ।
ਬਹੁਤ ਮਾੜਾ ਕੀਤਾ ਇਹਨਾਂ ਨੇ ਅੱਜ ਮੇਰੇ ਨਾਲ, ਟੱਬਰ ਨੇ ਬਹੁਤ ਮਾੜਾ ਕੀਤਾ।
ਕਹਿ ਦੇ ਫਿਰ ਮਨਪ੍ਰੀਤ ਨੂੰ। ਹਾਂ ਮਨਪ੍ਰੀਤ,
ਮਨਪ੍ਰੀਤ ਮੈਗੀ ਬਣਾ ਦੇ ਮੈਨੂੰ, ਮੈਗੀ
ਮੈਗੀ ਬਣਾਈ ਹੈ।
ਬਣਾ ਦੋ, ਬਣਾ ਦੋ।
ਆਪਣੇ ਵਾਸਤੇ ਬਣਾਈ, ਨੰਨੂ ਵਾਸਤੇ।
ਓਏ ਯਾਰ, ਨੰਨੂ ਵਾਸਤੇ ਬਣਾਈ।
ਤੂੰ ਨਹੀਂ ਖਾਣੀ? ਤੂੰ ਨਹੀਂ ਖਾਣੀ?
ਔਰ ਮੁਸਕਾਨ ਨੇ ਬਣਾਈ ਹੈ।
ਅੱਛਾ
ਤੂੰ ਨਹੀਂ ਖਾਣੀ?
ਚਲੋ, ਚਾਹ ਨਾਲ ਹੀ ਸਾਰਨਾ ਪੈਣਾ ਲੱਗਦਾ ਅੱਜ। ਹਾਂਜੀ ਹਾਂਜੀ, ਤੇ ਹੁਣ ਮੈਗੀ ਮੇਰੀ ਬਣ ਕੇ ਤਿਆਰ ਹੋ ਚੁੱਕੀ ਹੈ। ਫਾਈਨਲੀ ਮੇਰੀ ਇੱਛਾ ਪੂਰੀ ਹੋ ਚੁੱਕੀ ਹੈ। ਤੇ ਮੈਂ ਵੀਡੀਓ ਬਣਾਉਣੀ ਸੀ ਤੇ ਨੰਨੂ ਬੈਠੀ ਬੈਠੀ ਸਾਰੀ ਮੈਗੀ ਖਾ ਗਈ ਮੇਰੀ। ਹੋਰ ਕੀ ਟਿੱਡਾ ਹੀ ਆ। ਮੈਨੂੰ ਵੀਡੀਓ ਬਣਾ, ਫਿਰ ਤੂੰ ਖਾ ਲਈ, ਠੀਕ ਹੈ? ਹਾਂ, ਤੇ ਹੁਣ ਤੂੰ ਖਾ ਸਕਦੀ ਹੈ। ਢਿੱਡ ਜੀ। ਤੇ ਬਾਹਰ ਮੌਸਮ ਲੱਗਦਾ ਬਾਹਰ ਬੜਾ ਘੈਂਟ ਹੋਇਆ ਪਿਆ, ਹਨੇਰੀ ਜੀ ਚੱਲੀ ਜਾਂਦੀ ਲੱਗਦਾ। ਓਏ ਹੋਏ ਹੋਏ ਹੋਏ, ਹਵਾ ਚੱਲੀ ਜਾਂਦੀ ਹੈ, ਕਿਆ ਬਾਤ। ਬੱਦਲਾਂ ਦੀ ਆਵਾਜ਼ ਆ ਰਹੀ ਹੋਣੀ ਤੁਹਾਨੂੰ ਵੀ? ਨਹੀਂ, ਬੱਦਲਾਂ ਦੀ ਆਵਾਜ਼ ਤੁਹਾਨੂੰ ਨਹੀਂ ਆਈ ਕਿਉਂਕਿ ਮਾਈਕ ਪਿੱਛੇ ਸੀ। ਤੇ ਹੁਣ ਦੇਖੋ ਤੁਸੀਂ ਮੌਸਮ ਤੇ ਘੈਂਟ ਹੋਇਆ ਪਿਆ, ਹੁਣ ਇੱਥੋਂ ਤੇ ਦਿਖਦਾ ਹੀ ਨਹੀਂ ਪਿਆ ਕੁਛ।
ਹਾਂ, ਤਾਂ ਹੀ ਮੈਂ ਕਿਹਾ ਪੰਜਾਬ।
ਓਹੋ ਹੋ, ਚਲੋ ਉੱਪਰ ਜਾ ਕੇ ਦਿਖਾਨਾ ਤੁਹਾਨੂੰ, ਇੱਥੇ ਤੇ ਕੁਛ ਨਹੀਂ ਦਿਖਦਾ ਪਿਆ। ਹਾਂਜੀ, ਤੇ ਹੁਣ ਹੋ ਰਹੀ ਹੈ ਬਾਰਿਸ਼ ਬਹੁਤ ਜ਼ਿਆਦਾ ਤੇਜ਼।
ਨਹੀਂ, ਘਟ ਗਈ ਆ। ਉਹ ਪਾੜ ਸ਼ਾਇਦ ਦੇਖ ਕੇ ਲੱਗ ਰਿਹਾ ਸੀ ਬੜੀ ਤੇਜ਼ ਹੋ ਰਹੀ, ਪਰ ਵਾਕਈ ਬੜੀ ਤੇਜ਼ ਹੋਈ ਪਹਿਲਾਂ ਤੇ ਹੁਣ ਥੋੜੀ ਜਿਹੀ ਘਟ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਬੂੰਦਾਂ, ਆਹ ਦੇਖੋ, ਉਹ ਜਾਲੀ ਦੇ ਵਿੱਚ ਦੇਖੋ, ਕੂਲਰ ਵਾਲੀ ਜਾਲੀ 'ਚ, ਉੱਥੇ ਪਤਾ ਲੱਗਦਾ ਵੀ ਹਾਂ ਵੀ ਮੀਂਹ ਪੈ ਰਿਹਾ। ਤੇ ਬਹੁਤ ਜ਼ਿਆਦਾ ਘੈਂਟ ਮੌਸਮ ਹੋ ਚੁੱਕਾ, ਠੰਡਾ ਠੰਡਾ, ਨਜ਼ਾਰੇਦਾਰ। ਤੇ ਭਿੱਜ ਰਿਹਾ ਮੈਂ। ਤੇ ਆਪਾਂ ਹੁਣ ਦੇਖੀਏ ਕੀ ਕਰ ਰਹੇ ਨੇ ਮਨਪ੍ਰੀਤ ਹੋਣੀ। ਹਾਂਜੀ, ਕੀ ਹੋ ਰਿਹਾ?
ਕੱਪੜੇ ਤੈਅ ਲੱਗ ਰਹੇ ਨੇ।
ਅੱਛਾ, ਪੱਗਾਂ ਤੈਅ ਹੋ ਰਹੀਆਂ ਨੇ, ਗੁਲਾਬੀ, ਹਰੀਆਂ, ਨੀਲੀਆਂ।
ਸਾਰੀਆਂ ਪੱਗਾਂ ਧੋਈਆਂ ਸੀ।
ਧੋਤੀਆਂ ਹੀ ਸਾਰੀਆਂ?
ਹੋਰ।
ਵਾਹ, ਬਹੁਤ ਅੱਛੇ।
ਪਰਨੇ ਵੀ ਧੋਏ ਸੀ ਤੁਹਾਡੇ।
ਅੱਛਾ, ਜਿਹੜਾ ਮੈਂ ਬੰਨਿਆ ਯੈਲੋ ਯੈਲੋ, ਠੀਕ ਹੈ।
ਨੂੰ ਖਾਓ।
ਇੱਧਰ ਦੇਖਿਓ, ਇੱਧਰ ਦੇਖਿਓ, ਆਹ ਦੇਖਿਓ ਹਾਲ।
ਇਹਨੂੰ ਕਹਿ ਕੱਪੜੇ ਪਾ ਲਾ।
ਤੇ ਜੇ ਹੋ ਗਈ ਨਾ ਬਿਮਾਰ, ਜੇ ਬੁਖਾਰ ਚੜਿਆ, ਫੇਰ ਦੇਖ ਤੂੰ ਕਿਵੇਂ ਚਾੜੇ ਪੈਂਦੇ, ਫੇਰ ਦੇਖ ਤੂੰ ਕਿੱਦਾਂ ਚਾੜੇ ਪੈਂਦੇ।
ਫਿਰ ਵੇਖੋ ਤੁਹਾਡਾ ਢਿੱਡ ਮੈਂ ਮੋਟਾ ਕਰਨਾ।
ਆਹੋ, ਚਪੇੜਾਂ ਦੇਖੀ ਕਿੱਦਾਂ ਪੈਂਦੀਆਂ। ਹਾਂਜੀ, ਤੇ ਇੱਧਰ ਵੇਖੋ, ਫੇਰ ਵਾਢਾ ਲਿਆਇਆ ਜਾ ਰਿਹਾ ਤੰਦੂਰ ਨੂੰ।
ਤੰਦੂਰ ਸੋਚਦਾ ਹੋਣਾ।
ਦੱਸ, ਉਧਰ ਮੰਮੀ ਆਈ ਉਧਰਲੀ, ਉਹ ਕਹਿੰਦੀ ਸਾਨੂੰ ਰੋਟੀਆਂ ਬਣਾ ਦਿਓ ਤੰਦੂਰ ਵਾਲੀਆਂ। ਅਸੀਂ ਕਿਹਾ ਤੰਦੂਰ ਤੇ ਮਨਪ੍ਰੀਤ ਖਾ ਗਈ ਸਾਰਾ।
ਮੰਮੀ ਕਹਿੰਦੀ ਤੁਸੀਂ ਬਰਦਾਸ਼ਤ ਕਰਨੇ ਵੀ, ਕਹਿੰਦੀ ਕਿਤੇ ਸਾਡੇ ਘਰ ਹੁੰਦਾ ਤੰਦੂਰ ਕਦੋਂ ਦਾ ਬਾਹਰ ਸਿੱਟਿਆ ਹੋਣਾ ਹੈ।
ਕਿਉਂ?
ਵੀ ਇਹ ਜਿਵੇਂ ਖਾਂਦੇ ਨੇ ਮਿੱਟੀ ਦੀ।
ਸਹੀ ਗੱਲ ਹੈ।
ਬਹੁਤ ਥੋੜੀ ਥੋੜੀ ਦੇ ਜਾਓ ਮੇਰੇ
ਯਾਰ, ਉਹ ਤੇ ਮਨ ਕਰਦਾ ਖਾਣ ਨੂੰ, ਹਰੇਕ ਜਨਾਨੀ ਦਾ ਕਰਦਾ ਹੁੰਦਾ।
ਨਹੀਂ ਯਾਰ, ਕੈਲਸ਼ੀਅਮ ਦੀਆਂ ਗੋਲੀਆਂ ਖਤਮ ਹੋ ਗਈਆਂ?
ਸਭ ਖਾਂਦੀਆਂ ਨੇ। ਹੈਗੀਆਂ ਨੇ, ਖਾਂਦੀ ਆ ਮੈਂ।
ਫੇਰ ਦੋ ਖਾਇਆ ਕਰਨਾ ਡੇਲੀ ਦੀਆਂ।
ਆਇਰਨ ਦੀ ਖਤਮ ਹੋ ਗਈ, ਕੈਲਸ਼ੀਅਮ ਹੈਗੀ ਹੈ।
ਤੇ ਖਾਇਆ ਕਰਨਾ, ਆਇਰਨ ਦੀਆਂ ਵੀ ਲੈ ਆਉਂਦੇ ਆ।
ਲਿਆ ਕੇ ਦਿਓ।
ਲੈ ਕੇ ਆਉਣਾ, ਖਤਮ ਹੋ ਗਈਆਂ।
ਹੈ।
ਤੇ ਇੱਧਰ ਵੇਖੋ, ਇਹ ਵੀ ਖਾਂਦੀ ਨਾਲ ਬੇਬੇ ਦੇ। ਤੂੰ ਕਿਹੜੀ ਵਜ੍ਹਾ ਤੋਂ ਖਾਂਦੀ ਬਾਈ? ਹੈਂ, ਬੇਫਾਲਤੂ ਜੀ। ਤੇ ਇੱਧਰ ਬੂਟਿਆਂ ਨੂੰ ਪਾਣੀ ਆਪਣੇ ਆਪ ਹੀ। ਮੈਂ ਸੋਚਦਾ ਪਿਆ ਸੀ, ਮੈਂ ਨਾ ਸਵੇਰੇ ਮੈਂ ਸੋਚ ਰਿਹਾ, ਮੈਂ ਕਿਹਾ ਵਿਚਾਰੇ ਨਾ ਮੈਂ ਕਲਪਦਾ ਪਿਆ ਸੀ, ਮੈਂ ਕਿਹਾ ਵਿਚਾਰਿਆਂ ਨੂੰ ਪਾਣੀ ਨਹੀਂ ਮਿਲਦਾ, ਪਾਣੀ ਨਹੀਂ ਮਿਲਦਾ। ਤੇ ਅੱਜ ਦੇਖ ਲਾ ਵੀ ਰੱਬ ਨੇ ਸੁਣ ਲਈ ਹੈ ਤੇ ਪਾਣੀ ਵਰਾਤਾ। ਇਹਦਾ ਮਤਲਬ ਰੱਬ ਬਹੁਤ ਨੇੜੇ ਬੈਠਾ ਆਪਣੇ। ਤੇ ਜੇ ਮੈਂ ਕੁਝ ਹੋਰ ਵੀ ਮੰਗਦਾ, ਕੀ ਪਤਾ ਮਿਲ ਜਾਂਦਾ।
ਹੂੰ।
ਔਰ ਕੁਛ ਨਹੀਂ ਮਿਲਣ ਵਾਲਾ, ਸਿਰਫ ਪਾਣੀ, ਕਿਉਂਕਿ ਤੁਹਾਡੇ ਕੋਲ ਬਹੁਤ ਸਾਰੇ ਪੌਦੇ ਨੇ।
ਏ ਤੂੰ ਸ਼ੁਭ ਸ਼ੁਭ ਬੋਲਿਆ ਕਰ।
ਐ ਨਾ ਬਹੁਤ ਫਾਲਤੂ ਬੋਲਦੀ, ਸਹੀ ਗੱਲ ਹੈ ਹਨਾ।
ਬਹੁਤ ਸੋਚ ਕੇ ਬੋਲੀ ਜਾਂਦਾ।
ਜੇ ਤੁਹਾਨੂੰ ਥੋੜੀ ਜਿਹੀ ਆਵਾਜ਼ ਚਾਹੀਦੀ ਹੈ, ਮੇਰੀ ਪਾਇਲ ਦੇਗੀ।
ਦੇਖੋ, ਪਾਇਲ ਦੀ ਆਵਾਜ਼ ਸੁਣਿਓ। ਚੱਲ ਛਿੜਕਾ।
ਲੈ, ਘੁੰਗਰੂ ਬੰਨੀ ਫਿਰਦੀ, ਕਿੱਥੋਂ ਲਏ ਨੇ? ਹੈਂ, ਕਿੱਥੋਂ ਲਏ ਨੇ?
ਮੈਂ ਲਏ ਨੇ।
ਭਿੰਡੀ। ਸਾਹਮਣੇ ਦੇਖੀ ਬੱਦਲ, ਇੰਨਾ ਸੋਹਣਾ ਮੌਸਮ ਹੈ ਨਹੀਂ? ਤੇ ਹੁਣ ਗਿੱਲਾ ਗਿੱਲਾ ਵਿਹੜਾ ਤੇ ਮੰਜੀਆਂ ਬਾਹਰ ਡਾਹ ਕੇ ਬੈਠੇ ਆ। ਤੇ ਇਹ ਮੰਜੀਆਂ ਦਾ ਇੱਕ ਫਾਇਦਾ ਹੁਣ, ਨਾਲੇ ਵਿਹੜਾ ਵੀ ਇੱਕ ਤਾਂ ਖੁੱਲਾ ਡੁੱਲਾ। ਹੁਣ ਪਹਿਲਾਂ ਤਾਂ ਮੈਂ ਦੱਸਦਾ ਸੀ ਵੀ ਕਿਰਾਏਦਾਰ ਰੱਖੇ ਸੀ ਨਾ ਆਪਾਂ, ਤੇ ਤਾਂ ਕਰਕੇ ਇੱਥੇ ਥੋੜਾ ਜਿਹਾ ਔਖਾ ਹੋ ਜਾਂਦਾ ਸੀ। ਤੇ ਹੁਣ ਕਿਰਾਏਦਾਰ ਨਹੀਂ ਹੈਗੇ, ਹੁਣ ਤਾਂ ਖੁੱਲੇ ਡੁੱਲੇ ਬੈਠਦੇ ਆ ਆਰਾਮ ਨਾਲ ਇੱਥੇ ਮੰਜੀਆਂ ਡਾਹ ਕੇ ਰਾਤ ਨੂੰ ਸੋਣਾ, ਉਹ ਵੀ ਆਰਾਮ ਨਾਲ ਹੈ ਨਾ। ਠੰਡੀ ਠੰਡੀ ਹਵਾ ਚੱਲਦੀ ਤੇ ਹੁਣ ਹਵਾ ਵੀ ਵਧੀਆ ਲੱਗਦੀ, ਕਿਉਂਕਿ ਇੱਧਰ ਸਾਰਾ ਉਹ ਹੈ ਨਾ, ਤੇ ਗਰਮ ਹਵਾ ਵੀ ਨਹੀਂ ਲੱਗਦੀ ਹੈਗੀ ਤੇ ਸੇਕ, ਹਾਂ ਸੇਕ ਨਹੀਂ ਪੈਂਦਾ ਨਾ ਉੱਪਰ ਹੁਣ ਜ਼ਿਆਦਾ।
ਅਸੀਂ ਤੇ ਉੱਪਰ ਹੀ ਸੋਈਦਾ, ਸਾਨੂੰ ਤਾਂ ਵਧੀਆ ਲੱਗਦਾ। ਮੈਂ ਤੇ ਉੱਪਰ ਤੇ ਲੱਤਾਂ ਠੀਕ, ਸਰੀਰ ਠੀਕ, ਉੱਤੇ ਆਰਾਮ ਨਾਲ ਸੌਂਦੇ ਆ, ਹਨਾ।
ਉੱਪਰ ਜ਼ਿਆਦਾ ਸੇਕ ਨਹੀਂ ਨਾ ਹੁਣ ਪੈਂਦਾ ਧੁੱਪ ਦਾ, ਤੇ ਤਾਂ ਕਰਕੇ ਨਾ ਠੰਡਾ ਰਹਿੰਦਾ ਹੁਣ ਛੱਤ ਵੀ ਸਾਡਾ ਨਾ। ਤੇ ਇਹ ਰਾਤ ਨੂੰ ਸੌਣ ਲੱਗੇ, ਹਾਂ ਮੌਸਮ ਉੱਪਰ ਵੀ ਰਾਤ ਨੂੰ ਸੌਣ ਦਾ ਵੀ ਵਧੀਆ ਯਾਨੀ ਕਿ ਸਿਸਟਮ ਹੈ ਜੇ ਸੌਣਾ ਹੋਵੇ ਤੇ।
ਨਹੀਂ, ਉੱਪਰ ਵੀ ਰਾਤ ਨੂੰ ਸਹੀ ਮੌਸਮ।
ਤੇ ਘੈਂਟ ਗੱਲਬਾਤ ਹੈ। ਤੇ ਮੰਜੀਆਂ ਡਾਹ ਲਈਆਂ ਇੱਦਾਂ, ਪਿੰਡਾਂ ਦੇ ਵਿੱਚ ਅਕਸਰ ਲੋਕੀ ਡਾਹੁੰਦੇ ਨੇ ਇੱਦਾਂ, ਘੈਂਟ ਲੱਗਦੀਆਂ। ਤੇ ਇੱਥੇ ਚਾਹ ਪਾਣੀ ਵੀ ਤੁਹਾਨੂੰ ਪਤਾ ਹੀ ਆਪਾਂ ਪੀਦਾ, ਖਾਣਾ ਖੁਣਾ ਵੀ ਖਾ ਲਈਦਾ ਕਦੀ ਕਦੀ। ਕੱਲ੍ਹ ਨੂੰ ਆਪਾਂ ਉੱਪਰ ਸ਼ਾਮੀ ਖਾਣਾ ਖਾਵਾਂਗੇ, ਠੀਕ ਹੈ? ਆਹੋ। ਹਾਂਜੀ, ਤੇ ਤੁਹਾਨੂੰ ਇੱਕ ਖਾਸ ਗੱਲ ਦਿਖਾਵਾਂ ਹੁਣ। ਖਾਸ ਗੱਲ ਇਹ ਆ ਵੀ ਨੰਨੂ ਨੇ ਬਣਾਇਆ ਨਵਾਂ ਘਰ, ਤੇ ਉਹ ਮੈਂ ਤੁਹਾਨੂੰ ਦਿਖਾਉਂਦਾ ਹੁਣ। ਇੱਧਰ ਦੇਖੋ, ਤੁਸੀਂ ਹੈਰਾਨ ਹੋ ਜਾਣਾ। ਇੱਧਰ ਦੇਖੋ, ਉਹ ਦੇਖੋ ਪਰੇ ਕਿੰਨਾ ਸੋਹਣਾ ਲੈਂਪ ਲਾ ਕੇ, ਤੇ ਉਹ ਦੇਖੋ ਕਿੰਨਾ ਵਧੀਆ ਸਜਾ ਕੇ ਰੱਖਿਆ ਹੋਇਆ। ਠੀਕ ਹੈ, ਇੱਕ ਇੱਧਰ ਵੀ ਲੈਂਪ ਲਾਇਆ, ਕੁਰਸੀ ਲਾਈ ਹੈ, ਉਹਦੇ ਉੱਤੇ ਚੁੰਨੀ ਪਾਈ ਹੈ, ਹੈਂ।
ਮਤਲਬ
ਤੇ ਇੱਧਰ ਦੇਖੋ ਥੱਲੇ ਟਾਵਲ ਟੂਵਲ ਵਿਛਾ ਕੇ ਤੇ ਪਿੱਛੇ ਤਕੀਏ ਤੁਕੀਏ ਸਾਰੇ।
ਮੈਂ ਨਾ ਇਹ ਬੜਾ ਹੁਣ ਅੱਜ ਕੱਲ ਪੋਸਟਾਂ ਵੇਖਣੀ ਆ।
ਅੱਛਾ,
ਮੈਂ ਅੱਜ ਕੱਲ ਬੜੀਆਂ ਪੋਸਟਾਂ ਆਉਂਦੀਆਂ ਨੇ ਏਦਾਂ ਹੀ ਵੀ ਇਹਨਾਂ ਨੂੰ ਆਪਣੇ ਬਚਪਨ ਜੀਣ ਦੋ ਹਨਾ, ਘਰ ਬਾਅਦ ਚ ਸਵਾਰ ਲਿਓ।
ਹਾਂ ਹਾਂ ਹਾਂ, ਇਹ ਤੇ ਗੱਲ ਸਹੀ ਹੈ ਵੀ ਆਪਾਂ ਨੂੰ ਇਹ ਚੀਜ਼ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਵੀ ਕੀ ਖਲਾਰਾ ਪਿਆ ਹੈ, ਪਰ ਇੰਨਾ ਵੀ ਨਹੀਂ ਵੀ ਸਾਰੇ ਹੀ ਚੱਕ ਦੇਣ ਕੰਮ, ਪਰ ਹਾਂ ਵੀ ਜ਼ਿਆਦਾ ਟੋਕਾ ਟਕਾਈ ਨਹੀਂ, ਵੀ ਆਹ ਨਹੀਂ ਕਰਨਾ, ਆਹ ਮਾੜਾ ਜਿਹਾ ਇਹ ਨਹੀਂ ਹੋ ਜਾਣਾ ਚਾਹੀਦਾ, ਆਹ ਗੰਦ ਨਹੀਂ ਪੈਣਾ।
ਹਨਾ। ਇੰਨਾ ਵੀ ਨਹੀਂ, ਹਾਂ।
ਗੰਦ ਪਾਣ ਦਿਓ ਪਰ ਥੋੜ੍ਹਾ ਜਿਹਾ ਦੇਖ ਕੇ ਫਿਰ ਵੀ ਕੋਈ ਨੁਕਸਾਨ ਨਾ ਹੋ ਜਾਏ, ਹੈ ਨਾ। ਬਸ ਇਸ ਚੀਜ਼ ਦਾ ਧਿਆਨ ਰੱਖੋ। ਬਾਕੀ ਬੱਚਿਆਂ ਨੂੰ ਖੇਡਣ ਦਿਓ, ਖੇਡਣ ਦਿਓ।
ਇਹਨਾਂ ਦਾ ਇਹੀ ਬਚਪਨ ਹੈ ਬਸ।
ਹਾਂ, let them live their life, ਹੈ ਨਾ ਨੰਨੂ?
ਮੈਂ ਸ਼ਾਹਰੁਖ ਖਾਨ ਦੀ ਬੇਟੀ ਹਾਂ।
ਸ਼ਾਹਰੁਖ ਖਾਨ ਦੀ? ਉਹ ਜਾ ਭਰਾਵਾ, ਮੈਂ ਇੱਧਰ ਕਰਨਪਾਲ ਦੀ ਬੇਟੀ ਹਾਂ ਤੂੰ, ਬਹੁਤ ਬਹੁਤ ਵੱਡਾ ਬੰਦਾ ਆ, ਬਹੁਤ ਵੱਡਾ ਇਨਸਾਨ ਹੈ।
ਤੇ ਮੈਂ
ਕਰਨਪਾਲ ਦੀ ਬੇਟੀ ਆ ਤੂੰ, ਬਹੁਤ ਅਮੀਰ ਆਦਮੀ ਆ ਉਹ ਕਰਨਪਾਲ ਸਿੰਘ, ਤੇ ਉਹਦੀ ਤੂੰ ਬੇਟੀ ਹੈ।
ਅੰਬਾਨੀ ਦੀ ਬੇਟੀ ਹਾਂ।
ਤੇਰਾ ਕਰਨਪਾਲ ਸਿੰਘ ਤੇਰਾ ਪਾਪਾ ਅੰਬਾਨੀ ਤੋਂ ਉੱਪਰ ਹੈ, ਸਮਝਿਆ? ਅੰਬਾਨੀ ਤੋਂ ਵੀ ਜ਼ਿਆਦਾ ਅਮੀਰ ਹੈ, ਸਮਝਿਆ?
ਪੈਸੇ ਹੈਗੇ ਨੇ।
ਹਾਂ, ਠੀਕ ਹੈ, ਉਹਦੀ ਬੇਟੀ।
ਤੇ ਉਹਦੇ ਪੂਰਾ ਘਰ ਭਰ ਕੇ ਸਵੀਮਿੰਗ ਕਰਦਾ ਹੈ।
ਹਾਂ, ਤੇ ਸਵੀਮਿੰਗ ਪੂਲ ਬਣਾ ਦਿਆਂਗੇ, ਗੱਲ ਕਰ ਤੂੰ ਕੱਲ੍ਹ ਹੀ ਗੱਲ, ਸਵੀਮਿੰਗ ਪੂਲ ਕੱਲ੍ਹ ਹੀ ਲਿਆ ਦਿਆਂਗੇ ਤੈਨੂੰ, ਆਪਣੇ ਘਰ 'ਚ ਹੀ ਬਣਾ ਦੇਣਾ।
ਹੈਂ?
ਅੰਬਾਨੀ,
ਪੈਸਿਆਂ ਦਾ ਪੂਰਾ ਸਵੀਮਿੰਗ ਪੂਲ।
ਹਾਂ, ਆਪਣੇ ਘਰ ਤੋਂ ਵੱਡਾ ਸਵੀਮਿੰਗ ਪੂਲ ਬਣਾ ਦਾਂਗਾ ਆਪਣੇ ਘਰ 'ਚ, ਗੱਲ ਕਰ ਤੂੰ।
ਅਸੀਂ ਦਿਲ ਦੇ ਬਹੁਤ ਅਮੀਰ ਹੁੰਨੇ ਆ।
ਗੱਲ ਕਰ
ਨਹੀਂ ਨਹੀਂ, I'll be a big man one day for sure.
ਗੱਲ ਕਰ ਤੂੰ।
Very good,
ਮਨ ਕਰਦਾ ਅਸੀਂ ਨਾ
That's my
ਇਸ ਘਰ ਨੂੰ ਅਸੀਂ ਇਸ ਘਰ
manifestation.
very good.
ਨੂੰ ਅਸੀਂ ਕੋਈ ਇਸ ਘਰ ਕੋਈ ਵੀ ਇਸ
Yes, I'll be a good man. I'll be a best. I'll be a rich man one day.
ਹਾਂ,
Good man, good, good ਤੇ ਮੈਂ ਹੈਗਾ ਹੀ ਹਾਂ।
ਕੋਈ ਇਸ ਘਰ ਹੈ ਕੋਈ ਇਸ ਘਰ ਚ ਆ ਜਾਏਗਾ ਤੇ ਅਸੀਂ ਨਾ ਪੈਸੇ ਇਕੱਠੇ ਕਰਕੇ ਮੇਰੀ ਗੁੱਲਕ 'ਚ ਇੱਕ ਵੈਨ ਘਰ ਲਵਾਂਗੇ, ਵੈਨ ਵਾਲਾ ਘਰ।
ਹਾਂ, ਵੈਨਿਟੀ ਵੈਨ ਲਵਾਂਗੇ, ਬਹੁਤ ਤਗੜੀ 4 ਕਰੋੜ ਦੀ ਵੈਨਿਟੀ ਵੈਨ ਲਵਾਂਗੇ ਆਪਾਂ, ਠੀਕ ਹੈ।
ਹੂੰ।
ਹਾਂ, ਬਾਬਾ ਜੀ ਨੂੰ ਕਹਿ ਕੇ ਸੋਣਾ ਆਪਾਂ ਰੋਜ਼ ਕਿ ਹਾਂ ਆਪਾਂ ਅਮੀਰ ਹੋ ਜਾਣਾ, ਠੀਕ ਹੈ।
ਇੱਕ ਵਾਰ ਠੀਕ ਹੈ।
ਰੋਜ਼ ਰਾਤ ਨੂੰ ਸੌਣ ਲੱਗਿਆ ਨਾ, ਸੁਣ ਤਾਂ ਸਹੀ, ਰਾਤ ਨੂੰ ਰੋਜ਼ ਸੌਣ ਲੱਗਿਆ ਬਾਬਾ ਜੀ ਨੂੰ ਕਹਿ ਕੇ ਸੌਣਾ, ਬਾਬਾ ਜੀ ਕਿ ਅਸੀਂ ਬਹੁਤ ਜ਼ਿਆਦਾ ਅਮੀਰ ਹੋ ਜਾਈਏ, ਠੀਕ ਹੈ।
ਤੇਰੀ ਗੁੱਲਕ ਥੋੜੀ ਛੋਟੀ ਨਹੀਂ ਹੈਗੀ?
ਨਾਲੇ ਫੇਰ ਅਸੀਂ ਵੈਨ ਵਾਲੀ
ਹਾਂ, ਵੈਨਿਟੀ ਵੈਨ ਲਈਏ ਅਸੀਂ ਤੇ ਅਸੀਂ ਬਹੁਤ ਜ਼ਿਆਦਾ ਅਮੀਰ ਹੋ ਜਾਈਏ, ਠੀਕ ਹੈ।
ਆ ਵੈਨ ਨਹੀਂ ਵੈਨ।
ਇੱਦਾਂ ਰੋਜ਼ ਕਹਿ ਕੇ ਸੌਣਾ ਬਾਬਾ ਜੀ ਨੂੰ, ਠੀਕ ਹੈ।
ਹਾਂ, ਠੀਕ ਹੈ।
ਹਾਂ, ਗੁੱਡ, ਚਲੋ good night.
Good night.
The next day.
ਹਾਂਜੀ, ਤੇ ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੀ ਸਵੇਰ ਦਾ ਟਾਈਮ ਹੈ ਤੇ ਮੰਮੀ ਚੱਲੇ ਨੇ ਆਪਣੀ ਉੱਥੇ ਯਾਤਰਾ ਤੇ।
ਯਾਤਰਾ ਤੇ।
ਪਰਸ ਪਾ ਲਿਆ ਮੰਮੀ ਨੇ।
ਹਾਂ।
ਤੇ ਸਵੇਰ ਦੇ ਤਕਰੀਬਨ 5:30 ਦਾ।
ਹਰਿਆਣੇ 'ਚ ਅੱਜ ਜਾਣਾ ਯਾਤਰਾ ਕਰਨ।
ਹੋਰ
ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੇਟ ਨਹੀਂ ਹੋ ਗਏ?
ਨਾ, ਬੱਸ 6 ਵਜੇ ਬੱਸ ਚੱਲਣੀ, ਇੱਥੋਂ ਹੀ ਬੱਸ ਖੜੀ ਹੈ।
ਅੱਛਾ, ਚਾਹ ਪਾਣੀ ਪੀ ਲਿਆ?
ਵਾਹਿ। ਹਾਂ, ਪੀ ਲਿਆ ਚਾਹ ਹੈ। ਪਰ ਖਿਆਲ ਰੱਖਿਓ ਚੱਲ ਕੁੜੀ ਦਾ, ਪੈਸਿਆਂ ਦਾ ਕੁੜੀ ਨੂੰ ਦੇ ਦਿਓ ਹੈ।
ਚਲੋ ਠੀਕ ਹੈ,
ਹਾਂ, ਚੱਲ ਚੰਗਾ ਹੈ।
ਚੰਗਾ।
ਉਹ ਤੋਂ ਬਾਅਦ।
ਹਾਂ, ਤੁਸੀਂ ਉਤਰੋ ਤਾਂ ਸਹੀ। ਹਾਂਜੀ, ਤੇ ਹੁਣ ਇੱਧਰ ਆਂਟੀ ਕੇ ਵੀ ਚੱਲੇ ਨੇ ਨਾਲ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਚਲੋ।
ਹਾਂਜੀ, ਗੁੱਡ ਮਾਰਨਿੰਗ ਤੇ ਅਗਲਾ ਦਿਨ, ਤੇ ਮੰਮੀ ਤੁਹਾਨੂੰ ਪਤਾ ਵੀ ਸਵੇਰੇ ਸਵੇਰੇ ਜਾ ਚੁੱਕੇ ਨੇ ਗੁਰਦੁਆਰਾ ਸਾਹਿਬ ਸੰਗਤ ਦੇ ਨਾਲ। ਉਹਨਾਂ ਨੇ ਹਰਿਆਣਾ ਜਾਣਾ, ਉੱਥੇ ਗੁਰਦੁਆਰਾ ਸਾਹਿਬ ਨੇ, ਤੇ ਸਾਡੇ ਗੁਰਦੁਆਰਾ ਸਾਹਿਬ ਜਿਹੜਾ ਮਹੱਲੇ ਵਾਲਾ, ਉੱਥੋਂ ਬੱਸ ਗਈ ਹੈ ਸੰਗਤ ਨੂੰ ਲੈ ਕੇ, ਤੇ ਤਾਂ ਕਰਕੇ। ਤੇ ਹੁਣ ਬਾਕੀ ਫਿਰ ਅੱਜ ਅਸੀਂ ਘਰੇ ਵਿਹਲੇ ਹਾਂ। ਤੇ ਹੁਣ ਗੱਲ ਇੱਦਾਂ ਵੀ ਮੈਂ ਸੋਚ ਰਿਹਾ ਸੀਗਾ, ਸੋਚ ਨਹੀਂ ਰਿਹਾ ਸੀਗਾ, ਮੈਂ ਇਹਨਾਂ ਨੂੰ ਕੱਲ੍ਹ ਹੀ ਕਹਿ ਤਾ ਸੀਗਾ ਵੀ ਆਪਾਂ ਛੋਲੇ ਭਟੂਰੇ ਬਣਾਉਣੇ ਨੇ। ਮੰਮੀ ਵੀ ਕਹਿ ਕੇ ਗਏ ਸੀ ਛੋਲੇ ਭਟੂਰੇ ਬਣਾ ਲਿਓ, ਤੇ ਅੱਜ ਸਾਡੇ ਘਰ ਬਣਨਗੇ ਛੋਲੇ ਭਟੂਰੇ, ਤੇ ਉਹ ਤੁਹਾਨੂੰ ਅਲੱਗ ਵਲੌਗ 'ਚ ਦੇਖਣ ਨੂੰ ਮਿਲੇਗਾ। ਤੇ ਫਿਲਹਾਲ ਇਸ ਵਲੌਗ ਨੂੰ ਇੰਜੋਏ ਕਰੋ। ਤੇ ਇੱਧਰ ਕਾਕਾ ਜੀ ਸੁੱਤੇ ਪਏ ਨੇ, ਵਿਚਾਰੇ ਦੀ ਅੱਖ ਖੋਲਤੀ ਮੈਂ। ਤੇ ਇੱਧਰ ਸ਼ੁਭਰੀਤ ਸਫਾਈ ਸਫੂਈ ਕਰ ਰਹੀ ਹੈ, ਇਹਦੀ ਵੀਡੀਓ ਆਪਾਂ ਨਹੀਂ ਬਣਾਉਣੀ ਹੈਗੀ, ਠੀਕ ਹੈ। ਤੇ ਮਨਪ੍ਰੀਤ ਕੌਰ ਜੀ ਵੀ ਉੱਠੇ ਪਏ ਨੇ, ਤੇ ਇਹਨਾਂ ਨੇ ਸਵੇਰੇ ਸਵੇਰੇ ਮੰਮੀ ਦਾ 5 ਵਜੇ ਸ਼ੂਟ ਕੀਤਾ ਜਾਣ ਲੱਗਿਆ, ਠੀਕ ਹੈ।
ਸਤਿ ਸ਼੍ਰੀ ਅਕਾਲ।
ਤੇ ਮੈਨੂੰ ਨਹੀਂ ਪਤਾ ਕਿੱਦਾਂ ਦਾ ਹੋਇਆ ਸ਼ੂਟ, ਤੇ ਮੈਂ ਚੈੱਕ ਕਰਾਂਗਾ ਹਲੇ। ਤੇ ਫਿਲਹਾਲ ਹੁਣ ਰਸੋਈ 'ਚ ਸਫਾਈ ਵਗੈਰਾ ਕਰਨੀ ਹੈ ਹਲੇ, ਕਾਰਵਾਈ ਪਾਣੀ ਹੈ ਹਲੇ ਤਾਂ।
ਕਰੋ।
ਬਸ ਝਾੜੂ ਝੂੜੂ ਲੱਗ ਰਿਹਾ ਸੀਗਾ ਵਿਹੜੇ ਦੇ ਵਿੱਚ, ਤੇ ਬਸ ਹੁਣ ਪੋਚਾ ਪੂਚਾ ਲੱਗਣਾ, ਠੀਕ ਹੈ ਨਾ। ਤੇ ਆਪਾਂ ਛੋਲੇ ਭਟੂਰਿਆਂ ਦੀ ਕਰ ਰਹੇ ਹਾਂ ਤਿਆਰੀ।
ਅੱਜ ਸ਼ੁਰੂ ਕਰਨੀ ਹੈ।
ਛੋਲੇ ਭੇਜਤੇ ਸੀ ਕਿੱਥੇ ਦੇਖਾਂ?
ਹਾਂਜੀ।
ਅੱਛਾ, ਇਹ ਛੋਲੇ ਭਿਉਂ ਕੇ ਰੱਖਤੇ ਨੇ, ਠੀਕ ਹੈ। ਤੇ ਚਲੋ ਵਧੀਆ ਕੀਤਾ ਕੰਮ। ਹੈਲੋ ਕਾਕਾ ਜੀ, good morning. Hello baby, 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 good morning, good morning, good morning. Hello, ਉੱਠੋ। ਓ ਹੈਲੋ, ਉੱਠਣਾ ਨਹੀਂ ਕਾਕੇ? ਛੁੱਟੀ ਏ, ਘੁੰਮਣਾ ਫਿਰਨਾ ਨਹੀਂ? ਨਹੀਂ? ਹਾਂਜੀ, ਦੇਖੋ ਅੱਖਾਂ ਕਿਵੇਂ ਪੱਟਦੀ, ਫੁੱਲ ਨੀਂਦ ਚ ਹੈ, ਫੁੱਲ ਨੀਂਦ ਚ। ਤੇ ਇਹ ਸਾਡੇ ਮੈਟ, ਇਹ ਸਾਰੇ ਹੁਣ ਇੱਥੇ ਦੀਵਾਰ ਤੇ ਪਾਏ ਹੋਏ ਨੇ ਤਾਂ ਕਿ ਦੀਵਾਰ ਤੇ ਮਿੱਟੀ ਨਾ ਪਵੇ, ਤਾਂ ਕਰਕੇ ਦੀਵਾਰ ਸਾਰੀ ਕਵਰ ਕੀਤੀ ਹੋਈ ਆਪਾਂ ਮੈਟਾਂ ਦੇ ਨਾਲ, ਠੀਕ ਹੈ ਨਾ। ਤੇ ਮਨਪ੍ਰੀਤ ਦੇਖ ਕੇ ਹੱਸ ਰਹੀ, ਮਜ਼ਾਕ ਕਰ ਰਿਹਾ, ਮਜ਼ਾਕ ਕਰ ਰਿਹਾ,
ਕੋਈ ਬਾਹਲਾ ਵਧੀਆ ਕੰਟੈਂਟ ਨਹੀਂ ਹੈਗਾ। ਬਿਲਕੁਲ ਵਧੀਆ ਕੰਟੈਂਟ ਨਹੀਂ ਹੈਗਾ, ਕਿਸੇ ਨੇ ਲਾਈਕ ਨਹੀਂ ਕਰਨਾ ਇਹ ਵਾਲਾ ਕੰਟੈਂਟ।
ਮਜ਼ਾਕ ਕਰ ਰਿਹਾ ਵੀ ਇਹ ਫਿਰ ਚੱਕ ਕੇ ਨਾ ਇਹਦੇ ਤੇ ਪਾ ਦਿੰਦੀ ਆ, ਕਿਉਂਕਿ ਸਫਾਈ ਸਫੂਈ ਕਰਨੀ ਹੁੰਦੀ ਨਾ ਸਾਰੀ, ਵਿਹੜਾ ਵੂੜਾ ਸਾਫ਼ ਕਰਨਾ ਹੁੰਦਾ, ਤੇ ਤਾਂ ਕਰਕੇ ਫਿਰ ਇਹ ਇੱਥੇ ਪਾ ਦਿੰਦੀਆਂ ਨੇ ਇੱਦਾਂ। ਤੇ ਚਲੋ ਬਾਅਦ 'ਚ ਇਹ ਭੁੱਲ ਜਾਂਦੀਆਂ ਨੇ, ਵੈਸੇ ਵਿਛਾਣੇ ਭੁੱਲ ਜਾਂਦੀਆਂ ਨੇ ਅਕਸਰ, ਇਹ ਅਸੀਂ ਵਿਛਾਣਨੇ ਹੁੰਦੇ ਹਾਂ ਕਈ ਵਾਰੀ। ਤੇ ਇਹਨਾਂ ਨੂੰ ਧੋਣਾ ਵੀ ਬਣਦਾ ਵੈਸੇ, ਬਹੁਤ ਜ਼ਿਆਦਾ ਮਿੱਟੀ ਇਹਨਾਂ 'ਚ ਫਸੀ ਪਈ ਹੈ।
Very bad content.
ਧੋ ਦਿਓ ਮਸ਼ੀਨ ਦੇ ਵਿੱਚ, ਧੋ ਦਿਓ।
ਹਾਂ, ਕੰਟੈਂਟ ਵਧੀਆ ਨਹੀਂ ਹੈਗਾ ਭੋਰਾ ਵੀ ਇਹ ਵਾਲਾ।
ਕੀ ਕੀ ਬੋਲੇ ਸ਼ਬਰੀਤ?
ਕਹਿੰਦੇ ਅੱਜ ਤੁਸੀਂ ਧੋਵੋ ਦੋਵੇਂ ਜਣੇ ਆ, ਮੈਂ ਧੋ ਕੇ ਵਿਛਾਓ।
ਅੱਛਾ, ਧੋ ਦਾਂਗੇ, ਕੋਈ ਚੱਕਰ ਨਹੀਂ।
ਚਲੋ।
ਫਿਰ ਕੀ, ਸਾਡੇ ਘਰ ਦਾ ਕੰਮ ਹੈ, ਸਾਡੇ ਘਰ ਦਾ ਕੰਮ ਹੈ, ਕਰ ਸਕਦੇ ਹਾਂ ਅਸੀਂ।
ਅੱਜ ਡੈਡੀ ਕੇ ਹੀ ਆਏ ਨੇ, ਮੰਮੀ ਐ ਨਹੀਂ ਘਰੇ। ਮੈਂ ਕਿਹਾ ਅੱਜ ਡਿੱਕੇ ਆਏ ਨੇ, ਮੰਮੀ ਐ ਨਹੀਂ ਘਰੇ।
ਕੋਈ ਗੱਲ ਨਹੀਂ। ਆ ਜਿਹੜੀ ਕਿ ਆਹੋ, ਤੁਹਾਨੂੰ ਆਜ਼ਾਦੀ ਮਿਲੀ ਹੋਈ ਨਾ ਅੱਜ।
ਚਲੋ ਧੋਵੋ ਧੋਵੋ। ਸਾਨੂੰ ਕਾਹਦੀ ਆਜ਼ਾਦੀ, ਅਸੀਂ ਤੇ ਉਹੀ ਕਰਨੀਆਂ ਵੀ ਆ ਜੋ ਰੋਜ਼ ਕਰਨੇ ਆ।
ਅੱਛਾ, ਚਲੋ ਠੀਕ ਹੈ। ਹਾਂਜੀ, ਤੇ ਹੁਣ ਟਾਈਮ ਹੋ ਚੁੱਕੇ ਨੇ 11:30 ਤੇ ਆਪਣੇ ਤਿਆਰੀ ਚੱਲ ਰਹੀ ਹੈ ਹੁਣ ਹੌਲੀ ਹੌਲੀ ਛੋਲੇ ਭਟੂਰਿਆਂ ਦੀ। ਛੋਲੇ ਭਟੂਰੇ ਬਣਨੇ ਨੇ ਤੇ ਉਹ ਆਪਾਂ ਤੁਹਾਡੇ ਨਾਲ ਰੈਸਪੀ ਜ਼ਰੂਰ ਸ਼ੇਅਰ ਕਰਾਂਗੇ ਉਹ ਨੈਕਸਟ ਵਲੌਗ ਦੇ ਵਿੱਚ। ਤੇ ਬਾਕੀ ਹੁਣ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੇ ਨੈਕਸਟ ਵਲੌਗ ਤੁਹਾਨੂੰ ਜ਼ਿਆਦਾ ਵਧੀਆ ਲੱਗੇਗਾ। ਤੇ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਜੋ ਹੋ ਸਕੇ ਤੇ ਕਮੈਂਟ ਜ਼ਰੂਰ ਪਲੀਜ਼ ਕਰ ਦਿਓ ਪਲੀਜ਼। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।